ਮੰਗ ਮੰਗ ਕੇ ਵੇਖ ਲਿਆ, ਹੁਣ ਹੱਕ ਲਵਾਂਗੇ, ਹੱਕ ਲਵਾਂਗੇ, ਲੋੜ ਪਈ ਤੇ, ਲੋੜ ਪਈ ਤੇ। ਪੰਜਾਬ ਸਰਕਾਰ ਹਾਏ ਹਾਏ।
ਹਾਂਜੀ ਸਰ, ਕੀ ਨਾਮ ਹੈ?
ਗੁਰਭੇਜ ਸਿੰਘ ਢਿੱਲੋਂ।
ਸਰ, ਅਜੇ ਜਿਹੜਾ ਦੂਜੇ ਦਿਨ ਚ ਧਰਨਾ ਤੁਹਾਡਾ ਤਬਦੀਲ ਹੋਇਆ ਵਾ?
ਅਸੀਂ ਜਿਹੜਾ ਸਾਡਾ ਦੂਜੇ ਦਿਨ ਚ ਧਰਨਾ ਤਬਦੀਲ ਹੋਇਆ ਵਾ, ਅਸੀਂ ਮੈਨੇਜਮੈਂਟ ਨੂੰ ਸਾਡੀਆਂ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ। ਇਕੱਤੀ ਸੱਤ ਨੂੰ ਸਾਡੀ ਜੁਆਇੰਟ ਫੋਰਮ ਏਕਤਾ ਮੰਚ ਤੇ ਜੇਈ ਐਸੋਸੀਏਸ਼ਨ ਦੀ ਮੀਟਿੰਗ ਹੋਏਗੀ। ਸਾਨੂੰ ਮੰਤਰੀ ਸਾਹਿਬ ਨੇ, ਮੈਨੇਜਮੈਂਟ ਨੇ ਭਰੋਸਾ ਦਵਾਇਆ ਸੀ ਵੀ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਅਸੀਂ ਤੁਹਾਡੀਆਂ ਮੰਗਾਂ, ਜਿਹੜੀਆਂ ਜਾਇਜ਼ ਮੰਗਾਂ ਵਾ, ਮੰਨ ਲਈਆਂ, ਚਾਰਟ ਬਣਾਤਾ ਸੀ ਵੀ ਉਹਦਾ ਐਲਾਨ ਕਰਾਂਗੇ। ਅਸੀਂ ਵੇਖੋ ਬੜਾ ਚਿਰ ਵਾਰ-ਵਾਰ ਮੀਟਿੰਗਾਂ ਕਰਕੇ ਪੈਡੀ ਸੀਜ਼ਨ ਲੰਘਾਇਆ ਵੀ ਖਪਤਕਾਰਾਂ ਨੂੰ ਗਰਮੀ ਆ, ਸਪਲਾਈ ਤੋਂ ਬਹਾਲ ਰੱਖੀ ਜਾਵੇ। ਆਖਰ ਹਾਰ ਕੇ ਲਾਸਟ ਦੇ ਮੀਟਿੰਗਾਂ ਦੇ ਦੇ ਕੇ ਸਾਡਾ ਡੰਗ ਟਪਾਈ ਜਾਂਦੇ ਆ। ਸਾਡੀਆਂ ਬਹੁਤ ਹੀ ਅਹਿਮ ਤੇ ਜ਼ਰੂਰੀ ਮੰਗਾਂ ਵਾਂ ਜਿਹੜੀਆਂ ਉਹਦੇ ਵਿੱਚ ਮੰਨ ਵੀ ਲਈਆਂ ਵੀ ਜੋ ਲਾਗੂ ਨਹੀਂ ਕਰਦੇ ਪਏ, ਜਿਹਦਾ ਕਿ ਸਾਨੂੰ ਮੀਟਿੰਗ ਦਾ ਲੋੜ ਨਹੀਂ, ਅੱਜ ਹੀ ਲ- ਲ- ਜਾਰੀ ਕਰ ਦੇਣ, ਸਰਕੂਲਰ ਜਾਰੀ ਕਰ ਦੇਣ ਤੇ ਅਸੀਂ ਸਵੇਰੇ ਜਿਹੜਾ ਧਰਨਾ ਸਮਾਪਤ ਕਰ ਲਾਂਗੇ। ਇਹ ਕਰਕੇ ਸਾਨੂੰ ਮਜਬੂਰੀ ਹਾਲਤ ਦੇ ਵਿੱਚ ਧਰਨਾ ਦੇਣਾ ਪੈ ਰਿਹਾ ਵਾ। ਇਹ ਸਿਰਫ ਅੱਜ ਦੂਜੇ ਦਿਨ ਨਹੀਂ, ਇਹ ਹੋ ਸਕਦਾ ਵਾ ਮੀਟਿੰਗ ਸਾਡੀ ਚੱਲਦੀ ਪਈ ਆ, ਅਸੀਂ ਇਹਨੂੰ ਗਾਂਹ ਵੀ ਵਧਾ ਦਿੱਤਾ ਜਾਵੇ। ਅੱਜ ਸਰਕਲ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੇ ਮੁਲਾਜ਼ਮ ਵੇਖੋ ਧਰਨੇ ਦੇ ਉੱਤੇ ਆ, ਕੱਲ੍ਹ ਇਸ ਤੋਂ ਹੋਰ ਵੱਧ ਜਾਣੇ ਆ। ਬਿਜਲੀ ਘਰ ਸਾਡੇ ਸਾਰੇ ਸੁੰਨੇ ਹੋ ਗਏ, ਖਾਲੀ ਹੋ ਗਏ ਆ। ਫੀਡਰ ਸਾਡੇ ਬੰਦ ਪਏ, ਕੰਪਲੇਂਟਾਂ ਬਹੁਤ ਜ਼ਿਆਦੀਆਂ। ਸਾਨੂੰ ਵੀ ਲੋਕਾਂ ਨਾਲ ਹਮਦਰਦੀ ਆ ਵੀ ਪਾਣੀ, ਬੱਤੀ, ਬਹੁਤ ਗਰਮੀ, ਹਰ ਇੱਕ ਚੀਜ਼ ਚਾਹੀਦਾ, ਪਰ ਸਰ- ਸਰਕਾਰ ਜਾਣ ਬੁੱਝ ਕੇ ਸਾਡੀਆਂ ਮੰਗਾਂ ਨੂੰ ਅੱਖੇ ਪਰੋਖੇ ਕਰ ਰਹੀ ਆ। ਇੱਕ ਵੇਖੋ ਪੰਜਾਬ ਸਰਕਾਰ ਦੇ ਜਿਹੜੇ ਭੱਤੇ ਆ ਇੱਕੀ ਤੋਂ ਲਾਗੂ ਕੀਤੇ, ਅਸੀਂ ਲੜ ਲੜ ਕੇ ਇੱਦਾਂ ਹੀ ਸਟੇਟਾਂ ਦੇ ਚੌਵੀ ਤੋਂ ਲਏ। ਜਿਹੜੇ ਚੌਵੀ ਸਾਨੂੰ ਦਿੱਤੇ ਆ, ਉਹਦਾ ਬਕਾਇਆ ਰਹਿੰਦਾ ਦੇਣ ਵਾਲਾ। ਇੱਕ ਸਾਡੇ ਜਿਹੜੇ ਮੁਲਾਜ਼ਮ ਤੇਈ ਪਰਸੈਂਟ ਮੁਲਾਜ਼ਮ ਕੰਮ ਕਰਦੇ, ਤੁਸੀਂ ਡਾਟਾ ਕਢਾ ਕੇ ਵੇਖ ਲਓ ਕਿਸੇ ਹੱਦ ਤੋਂ ਪੰਜਾਬ ਦਾ। ਉਹਦੇ ਵਿੱਚ ਫਿਰ ਸਾਨੂੰ ਪ੍ਰਾਈਵੇਟ ਬੰਦੇ ਹਾਂ ਰੱਖਣੇ ਪੈਂਦੇ ਆ, ਜਾਂ ਮੰਨ ਲਓ ਕੰਮ ਕਰਦੇ ਠੇਕੇਦਾਰ ਜਾਂ ਸੀਐਚਪੀ ਵਾਲੇ ਆ, ਉਹ ਘੱਟ ਮੈਨ ਪਾਵਰ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ। ਬਹੁਤ ਸਾਰੇ ਪੰਦਰਾਂ ਤੋਂ ਵੀਹ ਬੰਦੇ ਸਾਡੇ ਇਸ ਮਹੀਨੇ ਸ਼ਹੀਦ ਹੋ ਗਏ ਆ। ਅਸੀਂ ਇੱਕ ਮੰਨਦੇ ਆ ਵੀ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਜਾਰੀ ਰਹੇਗਾ ਅੱਜ ਰਾਤ ਤੱਕ, ਫੇਰ ਮੀਟਿੰਗ ਕਰਕੇ ਜੁਆਇੰਟ ਫੋਰਮ ਏਕਤਾ ਮੰਚ ਤੇ ਉਹ ਜੇ ਐਸੋਸੀਏਸ਼ਨ ਨੇ ਇਹਨੂੰ ਅਸੀਂ ਗਾਂਹ ਵੀ ਵਧਾ ਸਕਦੇ ਆ। ਸਾਡੇ ਨਾਲ ਹੋਰ ਵੀ ਭਰਾਤਰੀ ਜਥੇਬੰਦੀਆਂ ਜਿਹੜੀਆਂ ਇੱਕ ਦੋ ਬਾਹਰ ਸੀ, ਰਾਤ ਦੀਆਂ ਇੱਕ ਦੋ ਆ ਗਈਆਂ, ਜਿਹੜੀਆਂ ਬਾਕੀ ਰਹਿੰਦੀਆਂ ਉਹ ਵੀ ਸਵੇਰ ਤੱਕ ਆ ਜਾਣੀਆਂ।
ਮੇਰਾ ਨਾਮ ਸੂਬੇਦਾਰ ਸੁਲੱਖਣ ਸਿੰਘ ਜੀ, ਬਲਾਕ ਪ੍ਰਧਾਨ ਖਡੂਰ ਸਾਹਿਬ, ਉਗਰਾਹਾਂ ਜਥੇਬੰਦੀ।
ਬਾਬਾ ਜੀ, ਅੱਜ ਤੁਸੀਂ ਬਿਜਲੀ ਕਰਮਚਾਰੀਆਂ ਦਾ ਜਿਹੜਾ ਸਾਥ ਦੇਣ ਆਏ ਜੀ, ਕੀ ਕਹਿਣਾ ਚਾਹੁੰਦੇ ਜੀ?
ਇਹ ਵੇਖੋ ਜੀ, ਜਿਹੜੇ ਬਿਜਲੀ ਮੁਲਾਜ਼ਮ ਆ, ਇਹਨਾਂ ਦੀ ਹੜਤਾਲ ਵਾ ਨਾ, ਬਿਲਕੁਲ ਜਾਇਜ਼ ਵਾ, ਕਿਉਂਕਿ ਮੁਲਾਜ਼ਮ ਜਿਹੜੇ ਆ ਫੀਡਰਾਂ ਦੇ ਵਿੱਚ ਬਿਲਕੁਲ ਹੀ ਹੈ ਨਹੀਂ ਆ, ਜਿਨ੍ਹਾਂ ਦੇ ਨਾਲ ਸਾਨੂੰ ਕਿਸਾਨਾਂ ਨੂੰ ਬਹੁਤ ਵੱਡੀਆਂ ਪ੍ਰੋਬਲਮਾਂ ਆ ਰਹੀਆਂ। ਇੱਕ ਇੱਕ ਮੁਲਾਜ਼ਮ ਕੋਲੋਂ ਦਸਾਂ ਦਸਾਂ ਬੰਦਿਆਂ ਦਾ ਕੰਮ ਲਿਆ ਜਾ ਰਿਹਾ ਵਾ ਤੇ ਜੋ ਵੀ ਇਹਨਾਂ ਦੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀਗੇ ਤਨਖਾਹ ਨੂੰ ਲੈ ਕੇ, ਪੈਨਸ਼ਨ ਲੈ ਕੇ, ਸਰਕਾਰ ਜਿਹੜੀ ਉਹਨਾਂ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਆ। ਤੇ ਇਹ ਮੁਲਾਜ਼ਮ ਜਿਹੜੇ ਆ ਉਹ ਮੰਗਾਂ ਮਨਵਾਉਣ ਵਾਸਤੇ ਅੱਜ ਇਹ ਹੜਤਾਲ ਕਰਕੇ ਬੈਠੇ ਨੇ ਤੇ ਉਗਰਾਹਾਂ ਜਥੇਬੰਦੀ ਬਹੁਤ ਵੱਡੇ ਕਾਫਲੇ ਦੇ ਵਿੱਚ ਇਹਨਾਂ ਦਾ ਸਾਥ ਦੇ ਰਹੀ ਹੈ ਜੀ।
ਇਹ ਪਰ ਜਿਹੜੀਆਂ ਸਾਡੀਆਂ ਮੰਗਾਂ।
ਜਾਇਜ਼ ਬਿਲਕੁਲ?
ਉਹ ਬਿਲਕੁਲ ਜਾਇਜ਼, ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਵਾ ਗੀਆਂ। ਜੇ ਲਾ ਲਓ ਵੀ ਲੀਡਰਾਂ ਨੂੰ ਚਾਹੀਦੀ ਆ ਵੀ ਇੰਨੀ ਇੰਨੀ ਤਨਖਾਹ ਚਾਹੀਦੀ ਆ, ਤੇ ਮੁਲਾਜ਼ਮ ਦਿਨ ਰਾਤ ਤੇ ਮੌਤ ਨਾਲ ਖੇਡਦੇ ਆ, ਕਿਉਂਕਿ ਸਭ ਤੋਂ ਔਖੀ ਡਿਊਟੀ ਇਹਨਾਂ ਬਿਜਲੀ ਮੁਲਾਜ਼ਮਾਂ ਦੀ ਆ। ਅਸੀਂ ਘਰਾਂ 'ਚ ਵੀ ਬੈਠੇ ਹੁੰਨੇ ਆ, ਹਨੇਰੀ ਝੱਖੜ ਵਗੇ, ਅਸੀਂ ਉਸ ਵੇਲੇ ਫੀਡਰਾਂ ਨੂੰ ਫੋਨ ਕਰਦੇ ਆ। ਭਾਵੇਂ ਇਹਨਾਂ ਦਾ ਇੱਕ ਮੁਲਾਜ਼ਮ ਹੀ ਆਵੇ ਰਾਤ ਨੂੰ ਆ ਕੇ ਦਸ ਵਜੇ, ਉਹ ਲਾਈਟ ਠੀਕ ਕਰਦਾ। ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਵਾ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ।